ਵਿਕਸਤ ਭਾਰਤ ਸੰਕਲਪ ਯਾਤਰਾ ਜਿੱਥੇ ਤਰਨਤਾਰਨ ਸਮੇਤ ਪੰਜਾਬ ਭਾਰ ਦੇ ਪਿੰਡਾਂ ਵਿੱਚ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ ਕਲਿਆਣਕਾਰੀ ਯੋਜਨਾਵਾਂ ਬਾਰੇ ਸਫਲਤਾਪੂਰਵਕ ਜਾਗਰੂਕ ਕਰ ਰਹੀ ਹੈ ਉੱਥੇ ਇਸੇ ਤਰ੍ਹਾਂ ਅੱਜ ਤੋਂ ਇਹ ਤਰਨਤਾਰਨ ਦੇ ਸ਼ਹਿਰੀ ਖੇਤਰਾਂ ਵਿੱਚ ਵੀ ਸ਼ੁਰੂ ਹੋ ਗਈ ਹੈ ਅੱਜ ਤੋਂ ਲੈ ਕੇ 10 ਜਨਵਰੀ ਤੱਕ ਜ਼ਿਲ੍ਹੇ ਦੇ ਸ਼ਹਿਰੀ ਖੇਤਰਾਂ ਵਿੱਚ ਚੱਲਣ ਵਾਲੀ ਇਹ ਯਾਤਰਾ ਤਰਨਤਾਰਨ ਪੱਟੀ ਭਿੱਖੀ ਵੈਂਟ ਅਤੇ ਖੇਮ ਕਰਨ ਦੇ ਵੱਖ-ਵੱਖ ਥਾਵਾਂ ਤੇ ਪੁੱਜ ਕੇ ਆਮ ਲੋਕਾਂ ਨੂੰ ਜਾਗਰੂਕ ਕਰੇਗੀ ਅੱਜ ਇਸ ਯਾਤਰਾ ਵਾਲੀ ਵੈਨ ਨੇ ਨਗਰ ਕੌਂਸਲ ਅਤੇ ਬੱਸ ਅੱਡਾ ਤਰਨਤਾਰਨ ਵਿਖੇ ਪਹੁੰਚ ਕੇ ਲੋਕਾਂ ਨੂੰ ਜਾਗਰੂਕ ਕੀਤਾ ਇਸ ਮੌਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਅਤੇ ਸਵੈ ਨਿਧੀ ਯੋਜਨਾ ਦੇ ਯੋਗ ਪਾਤਰੀਆਂ ਦੇ ਕਾਗਜ਼ ਵੀ ਭਰੇ ਗਏ ਤਾਂ ਜੋ ਭਵਿਕ ਵਿੱਚ ਇਹਨਾਂ ਯੋਜਨਾਵਾਂ ਦਾ ਲਾਭ ਲੈ ਸਕਣ ਇਸ ਮੌਕੇ ਸਵੈ ਨਿਧੀ ਯੋਜਨਾ ਦੇ ਪਹਿਲਾ ਤੋਂ ਲਾਭਪਾਤਰੀ ਅਮਰਜੀਤ ਸਿੰਘ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਮੈਂ ਪਹਿਲੇ ਬੇਰੋਜ਼ਗਾਰ ਸੀਗਾ ਤੇ ਫਿਰ ਭਾਰਤ ਸਾਹਿਬ ਸਰਕਾਰ ਦੀ ਸਕੀਮ ਚੱਲੀ ਸਵੈ ਨਿਧੀ ਪੋਤੇ ਮੈਨੂੰ ਪਹਿਲੇ 10000 ਰੁਪਏ ਲੋਨ ਮਿਲਿਆ ਫਿਰ ਮੈਨੂੰ 20000 ਮਿਲਿਆ ਮੇਰਾ ਰੋਜ਼ਗਾਰ ਚੱਲ ਪਿਆ ਵਾ ਤੇ ਮੈਂ ਭਾਰਤ ਸਰਕਾਰ ਦਾ ਬੜਾ ਧੰਨਵਾਦ ਕਰਦਾ ਐਸੀ ਤਰ੍ਹਾਂ ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਦੇ ਲਾਪਾਤਰੀ ਜਸਕਰਨ ਸਿੰਘ ਜਿਸ ਦਾ ਪਹਿਲਾਂ ਬਾਲਿਆਂ ਵਾਲਾ ਘਰ ਸੀ ਉਸ ਨੇ ਇਸ ਯੋਜਨਾ ਹੇਠ ਆਪਣਾ ਘਰ ਬਣਵਾਉਣ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਮੋਦੀ ਸਰਕਾਰ ਦਾ ਬਹੁਤ ਧੰਨਵਾਦੀ ਆ ਮੇਰਾ ਪੁੱਤਾ ਸੀ ਬਾਲੇ ਸੀ ਸੱਤਾ ਚੁੰਨੀਆ ਸੀ ਉਨਾਂ ਲਈ ਮੈਨੂੰ ਸੌਂਡ ਟ੍ਰਾਈਂਗ ਜਿਹੜਾ ਤਾਂ ਦਿੱਤਾ ਉਹਦੋਂ ਨਾ ਮੈਂ ਆਪਣੇ ਬੱਚਿਆਂ ਵਾਸਤੇ ਆਪਣਾ ਸੋਨਾ ਘੜੀ ਬਣਾਇਆ ਸੀ